ਇਹਦੇ ਸਾਰੀ ਟੂਬ ਸੀ ਮੇਰੀ, ਸਾਰੀ ਟਰੈਕਟਰ ਨਾਲ ਭਰੀ। ਉਹਦਾ ਇਹ ਐਡੇ ਟੱਕ ਦੇ ਦੇ ਪੱਟ ਲਾ ਲਾ ਕੇ ਬਸ ਰੱਖ ਵਿੱਚ। ਤੇ ਉੱਦਾਂ ਮਰ ਗਿਆ, ਬਸ ਫੋਟੋ ਹੀ ਕਰਨੀ ਤਾਂ। ਤੇ ਇਹ ਮੁੜ ਕੇ ਵੇਲਾ ਭਰਾ ਗੱਡੀ ਬਣਾ ਦੀ ਵਧੀਆ ਤੁੱਕੇ ਨਾਲ ਲਾਈਵ ਪਾ ਕੇ। ਹਾਂ, ਮਾਰ ਦੇ ਛਿੱਕਾ, ਜਦੋਂ ਮਰਜ਼ੀ ਤੁਰਾ ਲੈ ਕੇ ਚੱਲ। ਹਾਂ।
ਠੀਕ।
ਇਹ ਤਾਂ ਨਹੀਂ ਉਹ ਕਿੱਧਰ ਕਿੱਧਰ ਬਜੀਦਪੁਰੋਂ ਕੱਲ੍ਹ ਗੇੜਾ ਕੱਢ ਕੇ ਆਇਆ।
ਉਹ ਤੇਰਾ ਕੀ ਨਾਂ ਲੈਣਾ?
ਲੈ, ਮੇਰਾ ਕੀ ਨਾਂ ਲੈਣਾ? ਜਾਨ ਚਾਹੀਦੀ ਵਿੱਚ ਮਾੜੀ ਮੋਟੀ।
ਆਈਂ ਤੇਰੀ ਮਾਂ ਖਾਦੇ, ਕਿਤੇ ਉੱਧਰ ਗੇੜਾ ਕੱਢ, ਕਿਤੇ ਉੱਧਰ ਕੱਢ।
ਲੈ।
ਉਹ ਤੂੰ ਕੱਢਦਾ।
ਵਿਹਲੇ ਆਪਾਂ ਗੇੜੇ ਕੱਢਣ ਤੇ ਹੋਰ ਕੀ ਕਰਨਾ ਹੈ?
ਹਾਂ, ਸਹੀ ਹੈ। ਗੱਡੀ ਤਾਂ ਵਾਕਈ ਘੈਂਟ ਆ ਬਾਬਾ।
ਇਹ ਵੀ ਘੈਂਟ ਹੀ ਆ।
ਮਾੜਾ ਸੰਦ ਆਪਾਂ ਰੱਖਿਆ ਨਹੀਂ ਕਦੇ।
ਨਾ ਨਾ।
ਅੱਛਾ।
ਨੌ ਵਾਰੀ ਪੈਂਚਰ ਲਾਉਣਾ ਪੈ ਜੇ, ਮਾੜਾ ਨਹੀਂ ਰੱਖਿਆ ਕਿਤੇ।
ਨਾ, ਨਾ, ਨਾ। ਆ ਜਾਈਦਾ ਇੱਥੇ ਜੋ ਆਖਦੇ ਦੱਸਣਿਆ ਦੇ ਦਿੰਦਾ ਨਾ ਵੀ ਚੱਲ ਮੇਰਾ ਭਾਈ ਗੱਡੀ ਤੇ ਆ ਗਈ, ਲੈ ਕੇ ਚਲੋ ਗੱਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲਾਂ ਤਾਂ ਸੁਣੀ ਜਾਂਦੀਆਂ ਸਾਡੀਆਂ। ਆ ਬਾਈ ਹੁਣ ਵਾਲਾ ਆਹ ਰੈਲੀ ਤੇ ਜਾਣਾ, ਰੈਲੀ ਤੇ ਚੱਲ ਗਏ। ਮੈਨੂੰ ਤਾਂ ਸਾਥੀ ਨਹੀਂ, ਮੈਂ ਚੱਲ ਸਾਥੀ ਤੇਰਾ ਮੈਂ ਬਣ ਜਾਊਂ, ਚੱਲ ਲੈ ਚੱਲ ਵੜਦੇ, ਆਪਾਂ ਨੂੰ ਕੀ ਹੈ।
ਰੈਲੀ ਤੇ ਕਿਹੜੀ ਥਾਂ ਜਾਣਾ?
ਰੈਲੀ ਰੱਬ ਦੇ ਘਰ ਦੀ ਰੈਲੀ, ਆਪਾਂ ਨੂੰ ਜਿੱਧਰ ਕੋਈ ਲੈ ਜੇ, ਭਾਵੇਂ ਤੂੰ ਲੈ ਚੱਲ।
ਤੈਨੂੰ ਵੀ ਅੱਕ ਗਏ ਹੋਣਗੇ।
ਭਾਈ ਹਰਪ੍ਰੀਤ ਸਿੰਘ ਜੀ।
ਉਹ ਮੇਰੇ ਬੰਦੇ ਨੂੰ ਕਹਿ
ਯਾਰ ਜੱਟ ਆਇਆ ਸੀ, ਇੱਕੋ ਜੇਬ ਦਾ ਮੁੰਡਾ ਪੁੱਤਰ ਆਇਆ ਅੱਡੇ ਵਾਲਾ। ਪੁਰਾਣੀਆਂ ਕੀ ਕਿਉਂ ਕੋਈ ਤੇਰੀ ਕਰਾਉਂਦਾ ਕੋਈ ਨਾ ਕੋਈ ਗੱਲਬਾਤ। ਬਸ ਗੇੜੇ ਤੇ ਗੇੜਾ, ਉੱਧਰੋਂ ਦਿੱਤਾ ਗੇੜਾ, ਇੱਧਰੋਂ ਦਿੱਤਾ ਗੇੜਾ, ਲੀਰ ਚੱਕ ਲਈ, ਉਹ ਚੱਕ ਲਈ।
ਹਾਂ।
ਜੇ ਕੰਘਾ ਟੱਕਰ ਗਿਆ, ਉਹ ਚੱਕ ਲਿਆ। ਰਬੜ ਟੱਕਰ ਗਈ, ਉਹ ਚੱਕ ਲਈ। ਇਹਦਾ ਨਾ ਇਹਦਾ ਦਿਹਾੜੀ ਬਣਾਉਂਦਾ।
ਉਹ ਕਮਲਿਆ, ਮੇਰੀ ਸੁਣ ਗਾ, ਤੁਰਦਾ ਫਿਰਦਾ ਕੋਈ, ਤੁਰਦਾ ਫਿਰਦਾ ਹੱਥ ਨਾਲ ਹੱਥ ਪਾ ਲੈ ਜਿਹੜੀ ਚੀਜ਼ ਨੂੰ ਮਰਜ਼ੀ ਆ।
ਹਾਂ।
ਤੁਰਦਾ ਫਿਰਦਾ ਰੋਟੀ ਪਕਾਉਣ ਵਾਲਾ ਹੀ ਮਿਲ ਜੂ ਕਿਤੇ ਨਾ ਕਿਤੇ।
ਹਾਂ, ਮਿਲ ਜੂਗੀ।
ਮਿਲ ਜਾਂਦੀ ਆ।
ਹਾਂ।
ਜਿਹਨੂੰ ਮਰਜ਼ੀ ਹੱਥ ਪਾ ਲਾ, ਜਿਹਨੂੰ ਮਰਜ਼ੀ ਲਾ, ਤੁਰਿਆ ਜਾਂਦਾ, ਚੱਲ ਬਈ।
ਲਿਆ ਇੱਕ ਦੋ।
ਤੇ ਲੱਤਾਂ ਖਾਣੀਆਂ?
ਨਿਆਣੇ ਹੀ ਆ ਤੁਸੀਂ ਦੋਵੇਂ।
ਆਹੋ।
ਨਿਆਣੇ ਨਾ, ਜੇ ਲੱਤਾਂ ਖਾਣੀਆਂ ਤਾਂ ਬਾਈ ਨੂੰ ਕਰਦੇ ਅੱਗੇ, ਆ ਜਾ ਬਾਈ। ਕੌਫੀ ਖਾਣੀ ਆ? ਆ ਜਾ, ਭੈਣ ਦੀ ਲੜ ਕੇ ਕੌਫੀ।
ਕੌਫੀਆਂ ਖਾਧੀ ਖੜਿਆ ਮੈਂ ਖੜੋ।
ਮੁਕਤਸਰ ਮੇਲੇ ਤੇ ਵੇਖਿਆ ਤਮਾਸ਼ਾ? ਇਹਦਾ ਕੋਟ ਫੜਿਆ, ਇਹਦੀ ਕੌਫੀ ਖਵਾਈ। ਇਹਨੂੰ ਪੁੱਛ ਲੈ ਮੁਕਤਸਰ ਮੇਲੇ ਹੋਰ ਭਾਈ ਤਗੜੇ।
ਗੱਡੀ ਆਉਂਦੀ ਆ।
ਆ ਚੱਕ ਖੇਡਾਂ ਕਿੰਨੀਆਂ? ਆ ਚੱਕ ਕਿੰਨੀਆਂ? ਆ ਕਿੰਨੇ ਪਾ ਲਏ? 5 ਰੁਪਈਏ।
ਪੰਜ ਵੀ ਨਹੀਂ ਦਿੱਤੇ ਗਏ।
ਕੋਟ ਚੋਂ ਅਗਲੇ ਤੋਂ ਫੜੀ ਤੇ ਪਿੱਛੇ, ਅਗਲੇ ਤੋਂ ਫੜੀ ਤੇ ਪਿੱਛੇ। ਹੈਂ?
ਭਾਰੀ ਲੈਂਦਾ ਸੀ ਯਾਰ ਕੋਟ ਨਾ।
ਐਡੇ ਐਡੇ ਪਿਸਤੌਲ ਕੁੜੀ ਹਰ ਕੱਢੇ।
ਆ ਵੀ ਇਹਨੂੰ ਨਹੀਂ ਜਾਂਦੀ ਸੀ।
ਜਾਂਦੀ ਨਹੀਂ ਬਈ। ਆ ਜਾਂਦਾ।
ਨਹੀਂ, ਅੱਜ ਨਹੀਂ ਆਪਾਂ ਕੋਈ ਹੇਰਾ ਫੇਰੀ ਕਰਨੀ ਜੀ।
ਨਹੀਂ, ਨਹੀਂ। ਇਹ ਤੇ ਕੰਮ ਨਹੀਂ ਕਰਦੇ। ਖਾਣ ਪੀਣ ਦਾ ਪਕੌੜਾ ਪਕੌੜਾ ਤਾਂ ਰੱਖਣਾ ਹੀ ਆ।
ਹਾਂ, ਉਹ ਵੀ
ਉਹਦਾ ਲਿਫਾਫਾ ਲੈ ਜਾਣਾ, ਜੇ ਮਿਲ ਕੇ ਤਾਂ ਪਾ ਕੇ ਚੱਲ, ਮੈਂ ਕੋਟਾਂ ਤੇ ਪਾ ਲੈ।
ਖਾਣ ਪੀਣ ਦੀ ਗੱਲ ਏ, ਉੱਥੇ ਕਿਹੜਾ ਚੱਕਰ ਚਕਾਉਣ ਵਾਲੀ, ਉਹ ਤਾਂ ਚੌੜ ਹੁੰਦੀ ਆ ਰਲਿਆ ਬੰਦਿਆਂ ਦੇ ਵਿੱਚ।
ਰਲਿਆ ਬੰਦਾ ਜੇ ਕੁੱਟ ਖਾਂਦਾ ਤਾਂ ਬਣਾ ਲਿਆ ਕਰ।
ਨਹੀਂ, ਲੱਤਾਂ ਵੀ ਖਾ ਕੇ ਫਿਰ ਪਿੱਛੇ ਜ਼ੋਰ ਤਾਂ ਲੱਤਾਂ ਹੈ।
ਇੱਕ ਵਾਰੀ ਇਹਦੇ ਸਹੁਰਿਆਂ ਨੇ ਸੁਨੇਹਾ ਘੱਲਤਾ, ਕਹਿੰਦੇ ਗੁਰਾ ਮਰ ਗਿਆ।
ਮਰ ਗਿਆ, ਮਰ ਗਿਆ।
ਅੱਛਾ।
ਤੇ ਇੱਥੇ ਜਦੋਂ ਮਾਮੀ ਨੂੰ ਪਤਾ ਲੱਗਾ, ਉਹ ਜਿਉਂ ਲੱਗੀ ਰੋਣ, "ਗੁਰੀ ਮਰ ਗਿਆ ਏ, ਗੁਰੀ ਮਰ ਗਿਆ ਏ।"
ਅੱਛਾ।
ਤੇ ਪਿੜਾਂ ਦੀ ਰੁੱਤ ਸੀਗੀ।
ਗਏ ਦੀ ਟਰਾਲੀ ਲੈ ਕੇ ਯਾਰ।
ਟਰਾਲਾ ਲੱਗਿਆ ਸੀ ਭਰ ਕੇ, ਬਾਊ ਸੀ ਮੱਝ ਵਾਲਿਆਂ ਦਾ।
ਮਾਮੇ ਵੀਰ ਸਿੰਘ ਕਿਆਂ ਨੇ ਨਵਾਂ ਟਰੈਕਟਰ ਲਿਆਂਦਾ ਸੀ ਫੋਰਡ, ਗੁਰਮੇਲ ਸਰਪੰਚ ਕਿਆਂ ਨੇ।
ਅੱਛਾ।
ਤੇ ਸਾਰਾ ਪਿੰਡ ਉਹ ਟਰਾਲੀ ਪਾ ਕੇ ਤੇ
ਹੋ ਗਈ ਬਾਹਰ ਮਨਾਉਂਦੇ ਸੀ।
ਲੋਕ ਲੈ ਕੇ ਗਏ ਵੀ ਗੁਰਾ ਮਰ ਗਿਆ, ਗੁਰੇ ਨੂੰ ਲੈ ਕੇ ਆਈਏ। ਗਾਂਹ ਜਦੋਂ ਇਹਦੇ ਸਹੁਰਿਆਂ ਦੇ ਘਰੇ ਗਏ ਤੇ ਜਾ ਕੇ ਪੁੱਛਿਆ ਤੇ ਸੱਸ ਆਂਹਦੀ ਕਿ ਕਿਵੇਂ ਆਏ ਆ? ਕਿ ਭਾਈ ਇਸ ਤਰ੍ਹਾਂ। ਅਖੇ ਉਹ ਤਾਂ ਉਹ ਫਿਰਦਾ ਏ ਖੱਚ ਦਾ ਖੱਚ। ਉਹ ਰੁਕਣੇ ਵਾਲੇ ਦੇ ਬੰਦੇ ਇਸ ਤਰ੍ਹਾਂ ਬੋਲਦੇ ਆ। ਜੇ ਵੇਖਿਆ ਤਾਂ ਗੁਰਾ ਸਿੰਘ ਰੋਟੀਆਂ ਖਾਈ ਜਾਵੇ।
ਉਹਨੇ ਬੋਲੀ ਹੁੰਦੀ ਆ।
ਅੱਛਾ।
ਉਹ ਤਾਂ ਕੁੜੀ ਨੂੰ ਆਖਿਆ,
ਫੇਰ ਇਹਨੂੰ ਨਾਲ ਲੈ ਕੇ ਆਏ ਸਾਰੇ ਨੂੰ।
ਗਾਲਾਂ ਬੜੀਆਂ ਗੰਦੀਆਂ।
ਇਸ ਤਰ੍ਹਾਂ ਕਈ ਵਾਰੀ ਹਾਦਸੇ ਹੋ ਗਏ।
ਤੇ ਅਮਰ ਮੇਰੀ ਨਹੀਂ ਸੀ ਬਣਾ ਟਰਾਲੀ ਲੈ ਕੇ।
ਨਹੀਂ, ਅਮਰ ਤਾਂ ਉਹ ਮਾਰ ਹੀ ਦਿੱਤਾ।
ਅਮਰ ਤਾਂ ਮਾਰਤਾ ਸੀਗਾ। ਉਹ ਬੰਦੇ ਪਤਾ ਕੀ ਗੱਲ ਸੀ?
ਉਹਦਾ ਗੁਰੇ ਨੂੰ ਮਾਰਨ ਲੱਗੇ ਸੀ, ਗੁਰਾ ਨਿਕਲ ਗਿਆ।
ਉਹਨਾਂ ਨੇ ਵੀ ਰੌਲਾ ਥੋੜ੍ਹਾ ਜਿਹਾ ਦਾਰੂ ਲਿਆਉਂਦਾ ਸੀਗਾ। ਉਹਨਾਂ ਦਾ ਘਰ ਸੰਭਾਲਣ ਤਾਂ ਮੈਨੂੰ ਛੱਡ ਕੇ ਗਏ ਸੀ ਘਰੇ। ਹੈਂ, ਵੀ ਤੂੰ ਘਰ ਸੰਭਾਲਣਾ। ਮਰਨ ਵਾਲਾ ਸਾਡਾ ਮਿੱਛਰ ਸੀਗਾ ਨਾਲ, ਅਸੀਂ ਦਾਰੂ ਲੈ ਆਏ। ਮੈਨੂੰ ਉਹਦਾ ਭੈਣ ਚੋਦ
ਮਿੱਛਰ ਯਾਰ, ਉਹ ਕਦੋਂ ਆਇਆ ਜੋ ਕੰਮ ਕਰਦਾ ਸੀ?
ਮਿੱਛਰ? ਹਾਂ। ਮਿੱਛਰ ਨੂੰ ਮੈਂ ਲੈ ਕੇ ਗਿਆ ਸੀ ਨਾਲ।
ਨਵਾਂ ਗਾਹਕ ਵੱਟਿਆ।
ਹਾਂ, ਮੈਨੂੰ ਆਂਹਦਾ ਭੈਣ ਚੋਦਾ ਗੱਲ ਸੁਣ ਮੇਰੀ, ਇਹੋ ਜਿਹੀ। ਤੂੰ ਤਾਂ ਆਂਹਦਾ ਘਰ ਸੰਭਾਲਣ ਨੂੰ ਫਿਰਦਾ, ਆਂਹਦਾ ਬੁੜੀ ਆ ਮਛਾਰੀ ਇੰਨੀ ਮੂੜੀ। ਦੋ ਆ ਕੁੜੀਆਂ ਮਟਿਆਰਾਂ।
ਠੀਕ ਆ।
ਅੱਜ ਕੱਲ੍ਹ ਕਿਸੇ ਦਾ ਭੈਣ ਚੋਦ ਪਤਾ ਨਹੀਂ ਲੱਗਦਾ, ਤੂੰ ਭਾਵੇਂ ਕਿਸੇ ਨੂੰ ਆਖੇ ਨਾ ਆਖੇ, ਪਾਸੋਂ ਕੋਈ ਆਖੇ ਚੌੜ ਕਰ ਰਿਹਾ, ਤੇਰੇ ਛਿੱਤਰ ਪੈ ਜਾਣਗੇ।
ਹਾਂ।
ਤੂੰ ਨਾ ਆਈਂ, ਮੈਂ ਭਰਾਵਾ ਨਾ ਗਿਆ, ਉਹ ਖੱਤ ਪੈ ਗਈ ਮੇਰੀ। ਤਿੰਨ ਡਰਮ ਉਹਨਾਂ ਦੇ ਗਾ ਕੇ ਦਾਰੂ।
ਘਾਟਾ ਪਾ ਤਾ ਉਹਨਾਂ ਨੂੰ।
ਉਹ ਭਰਾਵਾ ਮੈਨੂੰ ਆਂਹਦੇ ਤੈਨੂੰ ਛੱਡਣਾ ਹੀ ਨਹੀਂ ਸੀ।
ਹਾਂ।
ਰਾਤ।